ਵਾਹਿਗੁਰੂ ਧੰਨ ਗੁਰੂ ਦਾਤਾ ਮਿਹਰ ਕਰੀ।
ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ।
ਜੀ ਅੱਜ ਹੈਗੀ ਸਤਾਈ ਤਰੀਕ ਤੇ ਦਿਨ ਬੁੱਧਵਾਰ, ਤੇ ਆਪਾਂ ਖੜੇ ਹਾਂ ਇਸ ਟਾਈਮ ਹਰੀਕੇ ਹੈਡ ਤੇ। ਸਾਢੇ ਕੁ ਦਸ ਵਜੇ ਦਾ ਟਾਈਮ ਹੈ। ਤਾਂ ਦੇਖੋ ਕਿੰਨੀ ਸਪੀਡ ਦੇ ਵਿੱਚ, ਤੁਸੀਂ ਦੂਰੋਂ ਦੇਖੋ, ਬਹੁਤ ਜ਼ਿਆਦਾ ਸਪੀਡ 'ਚ ਬਿਆਸ ਤੇ ਸਤਲੁਜ ਦਾ ਪਾਣੀ ਜਿਹੜਾ ਆ ਰਿਹਾ। ਸਾਵਧਾਨੀ ਨਾਲ ਰਹੋ, ਅੱਗੇ ਪਾਣੀ ਬਹੁਤ ਹੈ ਪਿੱਛੇ, ਬਹੁਤ ਜ਼ਬਰਦਸਤ ਪਾਣੀ ਹੈ।
ਸੋ ਬਹੁਤ ਲੋਕ ਨੇ ਜਿਹੜੇ ਅਜੇ ਵੀ ਅ, ਅੰਦਰ ਘਿਰੇ ਹੋਏ ਨੇ ਤੇ ਉਹ ਬਾਹਰ ਆਉਣਾ ਚਾਹੁੰਦੇ ਨੇ। ਪਿੱਛੇ ਇਸ ਤੋਂ ਪਿੱਛੇ ਇੱਕ ਹੋਰ ਵੱਡਾ ਬੇੜਾ ਜਿਹੜਾ ਉਹ ਵੀ ਪਿੱਛੇ ਆ ਰਿਹਾ। ਤਾਂ ਲੋਕ ਜਿਹੜੇ ਅੰਦਰ ਫਸੇ ਹੋਏ ਸੀ, ਕੋਈ ਰਿਸ਼ਤੇਦਾਰ ਸੀ ਕਿਸੇ ਦੇ ਜਾਂ ਕੋਈ ਪਰਿਵਾਰਕ ਮੈਂਬਰ ਜਿਨ੍ਹਾਂ ਨੇ ਆਪਦੇ ਜਿਹੜਾ ਕੰਮਾਂ ਕਾਰਾਂ ਤੇ ਜਾਣਾ, ਉਹ ਲੋਕਾਂ ਨੂੰ ਜਿਹੜਾ ਹੈਗਾ ਰੈਸਕਿਊ ਕਰਕੇ ਪ੍ਰਭ ਆਸਰਾ ਸੰਸਥਾ ਵੱਲੋਂ ਜਿਹੜਾ ਉਹ ਲਿਆਂਦਾ ਜਾ ਰਿਹਾ।
ਰਸਤਾ ਛੱਡ ਦੋ ਵੀਰੇ, ਰਸਤਾ ਛੱਡ ਦੋ ਚੱਪਲਾਂ ਵਾਲੇ ਨਾਲ ਸਾਈਡ ਤੇ
ਵੀਰੇ। ਬੂਟ ਲਾ ਲਾ, ਹੋ ਜਾ ਮਾੜਾ ਮੇਰਾ ਭਰਾ। ਵੀਰ ਤੂੰ ਵੀ ਇੱਧਰ ਆ, ਚੱਪਲਾਂ ਲਾ ਲਾ ਯਾਰ।
ਤਿੰਨ ਤੋਂ ਚਾਰ ਗੁਰਦੁਆਰਾ ਸਾਹਿਬ।